ਕਰ ਰਿਹਾ ਤੇ ਪੰਜਾਬ ਸਰਕਾਰ ਵੀ ਕਰ ਰਹੀ ਹੈ, ਕਿਉਂਕਿ ਇੱਕ ਸਬੂਤ ਬਣ ਚੁੱਕੇ ਨੇ ਜੋ ਅਸੀਂ ਦੇਖ ਚੁੱਕੇ ਹਾਂ, ਜਿਹਦੇ ਵਿੱਚ ਸਾਡੇ ਨਾਲ ਬਿਲਕੁਲ ਨਜਾਇਜ਼ ਹੋਈ। ਪਤਾ ਨਹੀਂ ਕੀ ਪ੍ਰਸ਼ਾਸਨ ਦੀ ਮਜਬੂਰੀ ਹੈ, ਇਹਨਾਂ ਨੂੰ ਇਹਨਾਂ ਉੱਪਰ ਕਿਹੜਾ ਦਬਾਅ ਹੈ ਜੋ ਇਹ ਕਾਰਵਾਈ ਨਹੀਂ ਕਰ ਰਹੇ। ਸੋ ਅਸੀਂ ਮੌਕਾ ਦੇ ਰਹੇ ਇੱਕ ਵਾਰੀ ਫਿਰ ਪ੍ਰਸ਼ਾਸਨ ਨੂੰ, ਐਸਪੀ ਸਾਹਿਬ ਤੁਹਾਨੂੰ ਭਰੋਸਾ ਦਿਵਾਉਣਗੇ।
ਮੈਂ ਗੁਰਪ੍ਰਤਾਪ ਸਿੰਘ ਸਹੋਤਾ, SSP ਬਟਾਲਾ। ਜੋ ਇਹ ਅੱਜ ਧਰਨਾ ਸਾਬਕਾ ਸੈਨਿਕਾਂ ਵੱਲੋਂ ਤੇ ਹੋਰ
ਯਾਰ ਨਹੀਂ ਗੱਲ ਬਣਨੀ ਯਾਰ ਐਵੇਂ।
ਉਹ ਦੇ ਦਿਓ ਦੂਜਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਪ੍ਰਤਾਪ ਸਿੰਘ ਸਹੋਤਾ, SPD Batala. ਜੋ ਅੱਜ ਇਹ ਧਰਨਾ ਸਾਬਕਾ ਸੈਨਿਕਾਂ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਰੀਸੈਂਟਲੀ ਜਿਹੜਾ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ ਵਿੱਚ ਇੱਕ FIR register ਹੋਈ ਹੈ DDPO ਸਾਹਿਬ ਵੱਲੋਂ, ਜਿਹਦੇ ਵਿੱਚ ਸਾਬਕਾ ਸੈਨਿਕ ਸੀਗੇ ਜਿਨ੍ਹਾਂ ਦੇ ਉੱਤੇ FIR register ਹੋਈ ਹੈ। ਉਹਦੇ ਸੰਬੰਧ ਵਿੱਚ ਜੋ ਅੱਜ ਡਿਮਾਂਡ ਕੀਤੀ ਗਈ ਹੈ ਕਿ ਉਹ FIR ਜਿਹੜੀ ਹੈ ਉਹਦੀ ਸਹੀ ਤਫਤੀਸ਼ ਹੋਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜੋ ਫੈਕਟਸ ਉੱਥੇ ਐਕਚੁਅਲ ਦੇ ਵਿੱਚ ਹੋਏ ਨੇ, ਉਹੀ ਔਨ ਰਿਕਾਰਡ ਆਣੇ ਚਾਹੀਦੇ ਨੇ। ਸੋ ਇਸ ਸੰਬੰਧ ਵਿੱਚ ਜਥੇਬੰਦੀ ਦੇ ਪ੍ਰਧਾਨ, ਸਾਰੇ ਅਹੁਦੇਦਾਰ ਜਿਹੜੇ ਮੋਹਤਬਰ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਜਿਹੜੇ ਸਾਡੇ DSP ਕਸਤੂਰੀ ਲਾਲ ਜੀ ਨੇ, ਜਿਹੜੇ ਇਸ FIR ਨੂੰ ਇਨਵੈਸਟੀਗੇਟ ਕਰ ਰਹੇ ਨੇ, ਉਹਨਾਂ ਨੂੰ ਫਰਦਰ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ ਕਿ 10 ਦਿਨ ਦੇ ਅੰਦਰ ਅੰਦਰ ਇਹ ਜਿਹੜੀ ਇਨਵੈਸਟੀਗੇਸ਼ਨ ਹੈ ਇਹਨੂੰ ਕੰਪਲੀਟ ਕੀਤਾ ਜਾਵੇ ਤੇ ਸਾਰੇ ਫੈਕਟਸ ਜਿਹੜੇ ਹੈਗੇ ਨੇ ਔਨ ਰਿਕਾਰਡ ਲਿਆ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਧੰਨਵਾਦ ਜੀ।
ਸਰ, ਸਾਡੀ ਇੱਕ ਬੇਨਤੀ।